ਕੋਈ ਸਿੱਖ ਨਹੀਂ ਪੀਂਦਾ ਹੈਗਾ। ਜਦੋਂ ਪੀਣ ਵਾਲਾ ਨਹੀਂ ਤੇ ਨਸ਼ਾ ਕਿਵੇਂ ਚੱਲੂਗਾ? ਪਰ ਜਦੋਂ ਤੁਸੀਂ ਨਸ਼ਾ ਆ ਰਿਹਾ ਹੈ ਤੇ ਆਪਦੇ ਬੱਚਿਆਂ ਨੂੰ ਨਹੀਂ ਸੰਭਾਲਦੇ, ਮੈਂ ਅਕਸਰ ਅਕਸਰ ਕਹਿਣਾ ਹੁੰਦਾ ਤੁਹਾਨੂੰ, ਜਦੋਂ ਜਵਾਕ ਰਾਤ ਨੂੰ ਮੂੰਹ ਜਾ ਖੋਲ ਕੇ ਸੌਣ ਲੱਗ ਜੇ, ਸਰੀਰ ਜਾਂ ਉਹਦਾ ਸੁੱਕਣ ਲੱਗ ਜੇ ਤੇ ਅੱਖ 'ਚ ਅੱਖ ਪਾ ਕੇ ਗੱਲ ਨਾ ਕਰੇ, ਤੇ ਬਾਹਰ ਪੰਜ ਚਾਰ ਮਸਟੰਡੇ ਖੜੇ ਹੋਣ, ਕਦੇ ਮੋਟਰਸਾਈਕਲ ਆ ਉਹਨੂੰ ਭੱਜ ਗਿਆ, ਇਹਨੂੰ ਭੱਜ ਗਿਆ, ਤੇ ਮਾਂ-ਬਾਪ ਜਿਹੜੇ ਆਪਦੇ ਜਵਾਕਾਂ ਦੀ ਤਾਰੀਫ ਜੀ ਕਰਨ ਲੱਗ ਜਾਣ, ਤੇ ਸਮਝ ਲਾ ਉਹ ਨਸ਼ੇ ਦੇ ਵਿੱਚ ਆ ਗਿਆ, ਉਹਨੂੰ ਇਹ ਲੱਤ ਲੱਗ ਗਈ ਹੈ।
ਹਾਂ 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 ਤੁਸੀਂ ਇੱਕ ਗੱਲ ਤੇ ਜ਼ੋਰ ਦਿੱਤਾ ਕਿ ਮਾਂ ਪਿਓ ਜਦੋਂ ਬੱਚੇ ਦੀ ਤਾਰੀਫ ਕਰਨ ਲੱਗ ਪੈਣ, ਵਿਗੜ ਜਾਂਦਾ ਜੀ ਬੱਚਾ।
ਜਦੋਂ ਬੱਚੇ ਦੀ ਕੋਈ ਜਵਾਕ, ਮੈਂ ਤਾਂ ਕਦੇ ਆਪਦੇ ਜਵਾਕ ਦੀ ਕਦੇ ਤਾਰੀਫ ਕਰੀ ਨਹੀਂ।
ਮੇਰੇ ਫਾਦਰ ਵੀ ਨਹੀਂ ਕਰਦੇ ਸੀਗੇ ਜੀ।
ਮੇਰੀ ਮਾਂ ਹੁਣ ਤੱਕ, ਮੈਂ ਡਿਪਟੀ ਵੀ ਲੱਗਿਆ, ਹੁਣ ਤੱਕ ਵੀ ਕਹਿੰਦੀ ਹੁੰਦੀ ਹੈ ਵੀ ਮੈਨੂੰ ਮੈਨੂੰ ਨਹੀਂ, ਤੂੰ ਹੋਰ ਕੁਝ ਬਣ ਕੇ ਦਿਖਾ। ਮੈਨੇ ਮੈਨੂੰ ਕਦੇ ਮਾਂ-ਬਾਪ ਨੇ ਤਾਰੀਫ ਕਰੀ ਹੋਈ ਨਹੀਂ।